ਤੇ ਜਿਹੜਾ ਐਨ ਆਰ ਆਈ ਵੀਰਾਂ ਦੀ ਗੱਲ ਕਰ ਰਹੇ ਹੋ ਜੀ ਤੁਸੀਂ, ਐਨ ਆਰ ਆਈ ਵੀਰ ਤਾਂ ਸਾਡੇ ਸਾਰੇ ਸਹਿਯੋਗ ਦੇ ਰਹੇ ਨੇ, ਪਰ ਉਹ ਸਾਡੇ ਪੁਰਾਣੇ ਗਏ ਹੋਏ ਨੇ ਸਰਦਾਰ ਸਰਦਾ ਸਿੰਘ ਯੂ ਐਸ ਏ ਦਾ ਪਰਿਵਾਰ ਜੀ, ਗੁਰਨਾਮ ਸਿੰਘ ਯੂ ਐਸ ਏ ਤੇ ਹਰਜਿੰਦਰ ਸਿੰਘ ਯੂ ਐਸ ਏ, ਉਹਨਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਆ ਜੀ। ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਸੀਸੀਟੀਵੀ ਕੈਮਰੇ ਲਵਾਏ ਨੇ ਤੇ ਸਕੂਲ ਨੂੰ ਵਧੀਆ ਅ, ਮੈਨੂੰ ਦਿੱਤੇ ਨੇ ਜੀ ਪੈਸੇ, ਆਪਾਂ ਸਕੂਲ ਤੇ ਲਾ ਕੇ ਦਿਖਾਏ ਨੇ ਜੀ।
ਤਕਰੀਬਨ ਦੋ ਕੁ ਮਹੀਨੇ ਤੱਕ ਜੀ ਅੱਖਾਂ ਦਾ ਕੈਂਪ ਲਵਾਉਣਾ ਜੀ, ਜਿਹਦੇ ਵਿੱਚ ਸਾਡੇ ਐਨ ਆਰ ਵੀਰਾਂ ਦਾ ਬਹੁਤ ਸਹਿਯੋਗ ਹੈ। ਸਾਡੇ ਸਰਦਾ ਸਿੰਘ ਯੂ ਐਸ ਏ ਵੱਲੋਂ ਉਹਨਾਂ ਦੇ ਪੁੱਤਰ ਗੁਰਨਾਮ ਸਿੰਘ ਤੇ ਹਰਜਿੰਦਰ ਸਿੰਘ, ਜੋ ਕਿ ਸਾਡੇ ਬਹੁਤ ਪੁਰਾਣੇ ਗਏ ਹੋਏ ਨੇ, ਸਾਡੇ ਪਿੰਡ ਨਾਲ ਜੁੜੇ ਹੋਏ ਨੇ, ਮਿੱਟੀ ਨਾਲ ਆਪਦੀ ਨਾਲ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਉਹ ਕਰ ਰਹੇ ਨੇ ਜੀ।
ਤੇ ਵੱਧ ਗਏ ਜੀ, ਪੱਚੀ ਤੀਹ ਹੋ ਗਏ ਜੀ। ਐਕਣੇ ਮਹਾਰਾਜ ਨੇ ਕਿਰਪਾ ਕਰਤੀ ਜੀ। ਬਾਕੀ ਸਰਪੰਚ ਵਧੀਆ ਜੀ, ਚਲੋ ਜੀ, ਇਹਨੇ ਬਹੁਤ, ਬਾਕੀ ਸਾਰੀ ਪੰਚਾਇਤ ਰਲ ਮਿਲ ਕੇ ਕੰਮ ਚਲਾ ਰਹੀ ਹੈ ਜੀ।
ਨੌਜਵਾਨ ਸਰਪੰਚ ਜ਼ਰੂਰੀ ਹੈ ਪਿੰਡ ਦਾ?
ਹਾਂ, ਨੌਜਵਾਨ ਜ਼ਰੂਰੀ ਜ਼ਰੂਰੀ ਹੈ ਜੀ। ਬਾਕੀ ਪੰਚਾਇਤ ਸਾਰੇ ਚੰਗੇ ਹੈ ਜੀ, ਸਾਰੇ ਜਿਵੇਂ ਅਹ, ਜਦ ਸਰਪੰਚ ਸਾਹਿਬ ਫੋਨ ਕਰਦੇ ਨੇ, ਸਾਰੇ ਇੱਕਦਮ ਇਕੱਠੇ ਹੋ ਕੇ ਜਾਂਦੇ ਨੇ।
ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵਿੱਚ ਰਹਿ ਕੇ ਆਪਣੇ ਵਿਰਸੇ ਨੂੰ ਭੁੱਲ ਜਾਂਦੀ ਹੈ ਅਤੇ ਬਾਅਦ ਵਿੱਚ ਆਪਣੇ ਪਿੰਡ ਜਾਂ ਸ਼ਹਿਰ ਵਿੱਚ ਨਹੀਂ ਆਉਂਦੇ। ਪਰ ਨਾਭਾ ਬਲਾਕ ਦੇ ਪਿੰਡ ਕਨਸੂਹਾ ਖੁਰਦ ਵਿਖੇ ਐਨ ਆਰ I Gurnam Singh, ਜੋ ਪਿਛਲੇ ਤੇਈ ਸਾਲਾਂ ਤੋਂ ਅਮਰੀਕਾ ਰਹਿ ਰਹੇ ਹਨ, ਉਹਨਾਂ ਨੇ ਆਪਣੇ ਪਿੰਡ ਨੂੰ ਨਹੀਂ ਭੁੱਲਿਆ। ਪਿੰਡ ਆ ਕੇ ਗੁਰਨਾਮ ਸਿੰਘ ਲਗਾਤਾਰ ਆਪਣੇ ਪਿੰਡ ਦਾ ਵਿਕਾਸ ਕਰ ਰਿਹਾ ਹੈ। ਗੁਰਨਾਮ ਸਿੰਘ ਨੇ ਲੱਖਾਂ ਰੁਪਏ ਦੀ ਰਾਸ਼ੀ ਖਰਚ ਕੇ ਪਿੰਡ ਦੀ ਨੁਹਾਰ ਹੀ ਬਦਲ ਦਿੱਤੀ। ਪਿੰਡ ਦੇ ਵਿੱਚ ਖਜੂਰਾਂ ਦੇ ਦਰਖਤ, ਪਾਮ ਦੇ ਦਰਖਤ, ਪਿੰਡ ਵਿੱਚ ਸਟਰੀਟ ਲਾਈਟਾਂ ਅਤੇ ਸੀਸੀਟੀਵੀ ਕੈਮਰਿਆਂ ਨਾਲ ਲੈਸ ਕਰ ਦਿੱਤਾ, ਜਿਸ ਨੂੰ ਦੇਖ ਕੇ ਪਿੰਡ ਵਾਸੀ ਹੀ ਨਹੀਂ ਸਗੋਂ ਆਲੇ ਦੁਆਲੇ ਪਿੰਡ ਵਾਲੇ ਵੀ ਖੁਸ਼ ਹੁੰਦੇ ਹਨ। ਪਿੰਡ ਦੇ ਸਰਪੰਚ ਸਤਨਾਮ ਸਿੰਘ ਸੱਤੀ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਦੇ ਐਨ ਆਰ I ਵੱਲੋਂ ਜੋ ਨੁਹਾਰ ਬਦਲੀ ਹੈ ਉਹ ਕਾਬਲੇ ਤਾਰੀਫ ਹੈ, ਕਿਉਂਕਿ ਸਾਡਾ ਪਿੰਡ ਬਿਲਕੁਲ ਪਛੜ ਚੁੱਕਿਆ ਸੀ। ਇਹ ਹੈ ਨਾਭਾ ਬਲਾਕ ਦਾ ਪਿੰਡ ਕਨਸੂਹਾ ਖੁਰਦ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਪਿੰਡ ਦੀ ਦਿੱਖ ਸ਼ਹਿਰ ਨਾਲੋਂ ਘੱਟ ਨਹੀਂ ਦਿਖਾਈ ਦਿੰਦੀ। ਚਾਰੇ ਪਾਸੇ ਪਾਮ ਦੇ ਦਰਖਤ, ਖਜੂਰਾਂ ਦੇ ਦਰਖਤ ਤੋਂ ਇਲਾਵਾ ਪਿੰਡ ਵਿੱਚ ਜਗਮਗਾਉਂਦੀਆਂ ਸਟਰੀਟ ਲਾਈਟਾਂ ਅਤੇ ਪੂਰਾ ਪਿੰਡ ਸੀਸੀਟੀਵੀ ਕੈਮਰਿਆਂ ਨਾਲ ਲੈਸ ਹੈ। ਹਰ ਦੀਵਾਰ ਅਤੇ ਖੰਭੇ ਤੇ ਮਾਤ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਸਲੋਗਨ ਵੀ ਉਲੀਕੇ ਗਏ ਹਨ। ਕਿਸੇ ਵੇਲੇ ਸਕੂਲ ਦੇ ਵਿੱਚ ਕੋਈ ਬੱਚਾ ਪੜ੍ਹਨ ਨਹੀਂ ਆਉਂਦਾ ਸੀ, ਕਿਉਂਕਿ ਸਕੂਲ ਵਿੱਚ ਬਹੁਤ ਵੱਡਾ ਟੋਭਾ ਸੀ ਅਤੇ ਮੱਛੀਆਂ ਫਿਰਦੀਆਂ ਰਹਿੰਦੀਆਂ ਸਨ। ਇਸ ਦਾ ਵਿਕਾਸ ਕਰਕੇ ਲੱਖਾਂ ਰੁਪਏ ਖਰਚ ਕਰਕੇ ਅੱਜ ਸਕੂਲ ਵੀ ਚਾਰ ਚੰਦ ਲਗਾ ਰਿਹਾ ਹੈ। N R I Gurnam Singh ਭਾਵੇਂ ਤੇਈ ਸਾਲ ਤੋਂ ਅਮਰੀਕਾ ਵਿਖੇ ਵੈਲ ਸੈਟਲਡ ਹੈ, ਪਰ ਉਸਨੇ ਆਪਣੇ ਪਿੰਡ ਨੂੰ ਅਣਗੌਲਿਆ ਨਹੀਂ ਕੀਤਾ ਅਤੇ ਹਰ ਸਾਲ ਆ ਕੇ ਪਿੰਡ ਦਾ ਵਿਕਾਸ ਕਰਦਾ ਰਹਿੰਦਾ ਹੈ। ਇਸ ਮੌਕੇ ਤੇ ਪਿੰਡ ਕਨਸੂਹਾ ਖੁਰਦ ਦੇ ਸਰਪੰਚ ਸਤਨਾਮ ਸਿੰਘ ਸੱਤੀ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਐਨ ਆਰ I Gurnam Singh ਵੱਲੋਂ ਲਗਾਤਾਰ ਪਿੰਡ ਦੀ ਨੁਹਾਰ ਬਦਲਣ ਦੇ ਲਈ ਲੱਖਾਂ ਰੁਪਏ ਖਰਚ ਕੀਤੇ ਗਏ ਹਨ ਅਤੇ ਅਗਾਂਹ ਵੀ ਕਰ ਰਹੇ ਹਨ। ਇਹ ਜੋ ਪਿੰਡ ਦਾ ਵਿਕਾਸ ਹੈ ਉਹ ਗੁਰਨਾਮ ਸਿੰਘ ਦੀ ਬਦੌਲਤ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਵਿਰਸੇ ਨੂੰ, ਆਪਣੇ ਪਿੰਡ ਨੂੰ ਯਾਦ ਰੱਖਦਿਆਂ ਲੱਖਾਂ ਰੁਪਏ ਖਰਚ ਕਰਕੇ ਪਿੰਡ ਦੀ ਨੁਹਾਰ ਹੀ ਬਦਲ ਦਿੱਤੀ, ਪਿੰਡ ਨੂੰ ਸ਼ਹਿਰ ਦੇ ਬਰਾਬਰ ਲਿਆ ਖੜਾ ਕੀਤਾ। ਉਹ ਸਾਡੀ ਪੰਚਾਇਤ ਦਾ ਬਹੁਤ ਸਾਥ ਦਿੰਦੇ ਹਨ। ਪਿੰਡ ਦੇ ਵਿਕਾਸ ਲਈ ਜੋ ਵੀ ਫੈਸਲੇ ਹੁੰਦੇ ਹਨ, ਉਹਨਾਂ ਦੇ ਵਿੱਚ ਉਹ ਸਾਥ ਦਿੰਦੇ ਹਨ। ਗੁਰਨਾਮ ਸਿੰਘ ਦਾ ਕਹਿਣਾ ਹੈ ਕਿ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਆਪਣੇ ਪਿੰਡ ਆਉਂਦਾ ਤਾਂ ਪਿੰਡ ਦਾ ਵਿਕਾਸ ਦੇਖ ਕੇ ਵਾਕਿਆ ਹੀ ਸ਼ਹਿਰ ਵਰਗਾ ਲੱਗਦਾ ਹੈ। ਸਾਡੇ ਪਿੰਡ ਦੀ ਇਹ ਖਾਸੀਅਤ ਹੈ ਕਿ ਇੱਥੇ ਸਾਰੇ ਪਿਆਰ ਮੁਹੱਬਤ ਨਾਲ ਰਹਿੰਦੇ ਹਨ।
ਜੀ ਮੈਂ ਸਰਪੰਚ ਪਿੰਡ ਕਨਸੂਹਾ ਖੁਰਦ। ਪਿੰਡ ਦੇ ਲੋਕਾਂ ਨੇ ਜੀ ਮੈਨੂੰ ਸੰਮਤੀ ਨਾਲ ਸਰਪੰਚ ਚੁਣਿਆ ਸੀਗਾ ਜੀ, ਮੇਰੀ ਪੂਰੀ ਪੰਚਾਇਤ ਨੂੰ। ਤੇ ਜਿਹੜਾ ਐਨ ਆਰ I ਵੀਰਾਂ ਦੀ ਗੱਲ ਕਰ ਰਹੇ ਹੋ ਜੀ ਤੁਸੀਂ, ਐਨ ਆਰ I ਵੀਰ ਤਾਂ ਸਾਡੇ ਸਾਰੇ ਹੀ ਸਹਿਯੋਗ ਦੇ ਰਹੇ ਨੇ, ਪਰ ਉਹ ਸਾਡੇ ਪੁਰਾਣੇ ਗਏ ਨੇ ਸਰਦਾਰ ਸਰਦਾ ਸਿੰਘ ਯੂ ਐਸ ਏ ਦਾ ਪਰਿਵਾਰ ਜੀ, ਗੁਰਨਾਮ ਸਿੰਘ ਯੂ ਐਸ ਏ ਤੇ ਹਰਜਿੰਦਰ ਸਿੰਘ ਯੂ ਐਸ ਏ, ਉਹਨਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਆ ਜੀ। ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਸੀਸੀਟੀਵੀ ਕੈਮਰੇ ਲਵਾਏ ਨੇ ਤੇ ਸਕੂਲ ਨੂੰ ਵਧੀਆ ਅਹ, ਮੈਨੂੰ ਦਿੱਤੇ ਨੇ ਜੀ ਪੈਸੇ, ਆਪਾਂ ਸਕੂਲ ਤੇ ਲਾ ਕੇ ਦਿਖਾਏ ਨੇ ਜੀ। ਤੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ, ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ। ਜਿੱਦੇ ਕਦੇ ਵੀ ਸਾਨੂੰ ਲੋੜ ਪੈਂਦੀ ਆ, ਅਸੀਂ ਉਹਨਾਂ ਕੋਲ ਖੜਦੇ ਹਾਂ, ਬਿਲਕੁਲ ਸਾਡੀ ਸੁਣਦੇ ਨੇ। ਬਾਕੀ ਸਾਡਾ, ਮੈਂ ਹਰੇਕ ਇੰਟਰਵਿਊ ਤੇ ਹੀ ਕਹਿਣਾ, ਸਾਡੇ ਨਾਲ ਪਿੰਡ ਦਾ ਜੀ ਕੰਮ ਸ੍ਰੀਲੰਕਾ ਵਾਲਾ ਕੰਮ ਸੀਗਾ। ਸਾਡੇ ਨਾਲ ਦਿਹਾਤੀ ਤੋਂ ਆਉਂਦਾ ਸੀ ਜੀ ਕੋਈ, ਨਾ ਨਾਭੇ ਹਲਕੇ ਤੋਂ ਆਉਂਦੀ। ਸਾਡਾ ਪਿੰਡ ਇੱਕ ਖੁੰਝੇ ਤੇ ਜਾ ਕੇ ਆ ਜੀ, ਪਰ ਸਾਡੀ ਐਮਐਲਏ ਸਾਹਿਬ ਨੇ ਬੜੀ ਸੁਣੀ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਐਨ ਆਰ I ਵੀਰਾਂ ਤੇ ਪੰਜਾਬ ਸਰਕਾਰ ਦੇ ਵੱਲੋਂ ਕੀਤੇ ਗਏ?
ਹਾਂਜੀ, ਸਾਡੇ ਨਾ ਅਹ, ਜਿਹੜੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ, ਸਾਡੇ ਸੀਵਰੇਜ ਪਾਈ ਹੈ ਜੀ, ਅਹ, ਤੇ ਪਿੰਡ ਦੇ ਵਿੱਚ ਬਹੁਤ ਗੰਦ ਸੀਗਾ, ਉਹ ਕਰੀ ਆ। ਤੇ ਜਿਹੜੇ ਐਨ ਆਰ I ਵੀਰਾਂ ਵੱਲੋਂ ਕਰਨ ਵਾਲਾ ਕੰਮ ਨੇ ਜੀ, ਉਹ ਸਾਡੇ ਪਿੰਡ ਦੇ ਵਿੱਚ ਪੰਜਾਹ ਤਾਂ ਅਸੀਂ ਨੇ ਜੀ ਲਾਈਆਂ ਨੇ ਖਜੂਰਾਂ, ਬੋਤਲ ਪਾਮ ਲਾਏ ਨੇ ਜੀ, ਤੇ ਸੌ ਬੂਟਾ ਅੰਬ ਦਾ ਲਾਇਆ ਅਸੀਂ ਨੇ, ਪੰਜਾਹ ਬੂਟੇ ਅਸੀਂ ਨੇ ਜਾਮਣ ਦੇ ਲਾਏ ਨੇ, ਦਸ ਵੀਹ ਬੂਟੇ ਅਸੀਂ ਨੇ ਲਾਏ ਨੇ ਜੀ ਅਮਰੂਦ ਦੇ। ਇਹ ਸਾਰੇ ਦਰਖਤ ਅਸੀਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਲਾਏ ਨੇ ਜੀ। ਤੇ ਸਰਕਾਰ ਵੱਲੋਂ ਸਾਡੀ ਇੱਕ ਬਹੁਤ ਗੰਭੀਰ ਮਸਲਾ ਸੀ ਜੀ ਸਾਡਾ ਹੱਡਾ ਰੋੜੀ ਦਾ, ਚਾਲੀ ਸਾਲ ਤੋਂ ਅਟਕਿਆ ਪਿਆ ਮਸਲਾ ਸੀ ਜੀ, ਉਹਨੂੰ ਵਾਸਤੇ ਮੈਨੂੰ ਗ੍ਰਾਂਟ ਦਿੱਤੀ ਹੈ ਜੀ ਪੰਜ ਲੱਖ ਰੁਪਏ ਦੀ ਜੀ, ਉਹ ਅਸੀਂ ਨੇ ਬਣਵਾ।
ਇਸ ਤੋਂ ਇਲਾਵਾ ਹੋਰ ਕੀ ਡਿਵੈਲਪਮੈਂਟ ਕੀਤੀ ਹੈ?
ਇਸ ਤੋਂ ਇਲਾਵਾ ਜੀ ਹੋਰ ਡਿਵ- ਅਹ ਜਿਹੜੇ ਆਪਣੇ ਕੰਮ ਕਰਨ ਵਾਲੇ ਨੇ, ਅਸੀਂ ਨੇ ਸਕੂਲ ਦੇ ਆਪਣਾ ਬੈਂਚ ਲਾਏ ਨੇ ਜੀ ਬੈਠਣ ਵਾਸਤੇ, ਤੇ ਗਰਾਊਂਡ ਆ ਸਕੂਲ ਦੇ ਵਿੱਚ ਮਿੱਟੀ ਮੁੱਟੀ ਪਵਾਈ ਆ ਜੀ। ਇੱਕ ਸਾਨੂੰ ਟਰੈਕ ਮਿਲਿਆ ਜੀ ਇੱਕ ਲੱਖ ਸੱਠ ਹਜ਼ਾਰ ਰੁਪਈਆ, ਇਹ ਲਾਇਆ ਜੀ ਅਸੀਂ ਨੇ ਸਕੂਲ ਦੇ ਵਿੱਚ ਬੱਚਿਆਂ ਵਾਸਤੇ। ਤੇ ਹੁਣ ਅਸੀਂ ਸਾਨੂੰ ਗਰਾਊਂਡ ਵਾਸਤੇ ਮਿਲੇ ਨੇ ਜੀ ਪੈਸੇ ਬੱਚਿਆਂ ਵਾਸਤੇ, ਸਾਡੇ ਲਵੇ ਗਰਾਊਂਡ ਨਹੀਂ ਸੀਗਾ ਜੀ। ਸਟੇਜ ਬਣਾ ਕੇ, ਗਰਾਊਂਡ ਲਵਾ ਕੇ, ਓਪਨ ਜਿੰਮ ਲਵਾਵਾਂਗੇ ਜੀ, ਝੂਲੇ ਲਾਵਾਂਗੇ, ਲਾਈਟਾਂ ਲਾਵਾਂਗੇ ਸੋਲਰ ਜੀ। ਤੇ ਦਸ ਕੁ ਲੱਖ ਰੁਪਈਆ ਮੈਨੂੰ ਲੱਗਦਾ ਸਾਨੂੰ ਟੋਬੇ ਦਾ ਆ ਗਿਆ, ਤੇ ਉਹ ਅਸੀਂ ਟੋਬੇ ਤੇ ਲਾਵਾਂਗੇ।
ਬੜੇ ਅੱਛੇ ਸਲੋਗਨ ਲਿਖੇ ਗਏ ਨੇ, ਕਿਵੇਂ ਆਇਆ ਸੀ ਮਨ ਦੇ ਵਿੱਚ ਤੇ ਸੀਸੀਟੀਵੀ ਕੈਮਰੇ ਨਾਲ ਵੀ ਲੈ ਪਿੰਡ, ਕਿਵੇਂ ਦੇਖਦਾ?
ਇਹ ਮੇਰੇ ਮਨ ਦੀ ਪਹਿਲਾਂ ਤੋਂ ਤਮੰਨਾ ਸੀ ਜੀ ਵੀ ਜੇ ਕਦੇ ਆਪਾਂ ਪਰਮਾਤਮਾ ਨੇ ਚਾਹਿਆ ਤਾਂ ਕਦੇ, ਮੈਂ ਤਾਂ ਸੋਚਿਆ ਹੈ ਨਹੀਂ ਤਾਂ ਜੀ ਕਦੇ ਸਰਪੰਚ ਬਣੂੰਗਾ, ਕਦੇ ਮੇਰੇ ਮਨ 'ਚ ਨਹੀਂ ਸੀ ਵੀ ਆਪਾਂ ਰਾਜਨੀਤੀ ਜਾਵਾਂਗੇ। ਇਹ ਮੇਰੇ ਮਨ ਦੇ ਵਿੱਚ ਪਹਿਲਾਂ ਤੋਂ ਸੀ, ਜਦੋਂ ਮੈਂ ਕੋਈ ਪਿੰਡ ਦੇ ਸਰਪੰਚ ਬਾਰੇ ਦੇਖਣਾ ਵੀਡੀਓ ਦੇ ਵਿੱਚ, ਮੇਰੇ ਮਨ ਨੂੰ ਲੱਗਦਾ ਸੀ ਵੀ ਆਪਾਂ ਇਹ ਵੀ ਕਰੀਏ। ਸਲੋਗਨ ਲਿਖੇ ਨੇ ਜੀ ਆਪਾਂ ਨੂੰ, ਇਹ ਮੇਰੇ ਮਨ 'ਚ ਆਏ ਜੀ। ਇੱਕ ਆਪਣੇ ਬੀਪੀਓ ਸਰ ਨੇ ਜੀ ਜਗਜੀਤ ਸਿੰਘ ਨੌਰਾ ਜੀ, ਉਹਨਾਂ ਨੇ ਮੈਨੂੰ ਦੱਸਿਆ ਇਹਦੇ ਬਾਰੇ ਵੀ ਤੁਸੀਂ ਇਹ ਕੁਛ ਕਰੋ, ਪੰਜਾਬੀ 'ਚ ਲਿਖੋ ਬੱਚਿਆਂ ਵਾਸਤੇ ਸਾਰਾ ਕੁਝ। ਸਕੂਲ ਨੂੰ ਵੀ ਉਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਜੀ। ਸਰ ਜਗਜੀਤ ਸਿੰਘ ਜੀ ਨੌਰਾ ਸਾਡੇ ਬੀਪੀਓ ਨੇ ਭਾਦਸੋਂ।
ਕਿੰਨੇ ਸੀਸੀਟੀਵੀ ਕੈਮਰੇ ਲਾਏ ਨੇ, ਕਿੱਥੇ ਕਿੱਥੇ?
ਸਾਡੇ ਸਤਾਰਾਂ ਸੀਸੀਟੀਵੀ ਕੈਮਰੇ ਲੱਗੇ ਨੇ ਜੀ, ਲਗਭਗ ਸਾਰੇ ਪਿੰਡ ਦੇ ਵਿੱਚ ਇਹ ਲੱਗ ਚੁੱਕੇ ਨੇ। ਕੋਈ ਇਹੀ ਜਿਹੀ ਜਗ੍ਹਾ ਨਹੀਂ ਜਿਹੜੀ ਕੈਮਰਿਆਂ ਤੋਂ ਬਿਨਾਂ ਹੋਊਗੀ।
ਕੈਮਰੇ ਕਿਉਂ ਲਵਾਏ, ਕੀ ਨਹੀਂ?
ਕੈਮਰਿਆਂ ਦਾ ਕੋਈ ਸਾਡਾ ਇਹ ਨਹੀਂ ਹੈਗਾ ਮਕਸਦ ਜੀ ਵੀ ਸਾਡੇ ਪਿੰਡ 'ਚ ਕੋਈ ਕ੍ਰਾਈਮ ਸੀ ਜਾਂ ਕੋਈ ਸਾਡਾ ਨਸ਼ੇ ਪੱਤੇ 'ਚ ਤਾਂ ਪਿੰਡ ਜਮੇ ਹੀ ਨਹੀਂ ਤਾਂ ਜੀ, ਪਰ ਅ, ਮਾਹੌਲ ਦੇਖਦੇ ਨਾ ਇਹ ਜ਼ਰੂਰੀ ਤੇ ਜੀ ਚੀਜ਼ਾਂ, ਉਹਦੇ ਕਰਕੇ ਲਵਾਏ ਨੇ।
ਸਾਡੇ ਐਨ ਆਰ ਵੀਰਾਂ ਵੱਲੋਂ ਜੀ ਹੁਣ ਇੱਕ ਸਾਡੇ ਤਕਰੀਬਨ ਦੋ ਕੁ ਮਹੀਨੇ ਤੱਕ ਜੀ ਅੱਖਾਂ ਦਾ ਕੈਂਪ ਲਵਾਉਣਾ ਜੀ, ਜਿਹਦੇ ਵਿੱਚ ਸਾਡੇ ਐਨ ਆਰ ਵੀਰਾਂ ਦਾ ਬਹੁਤ ਸਹਿਯੋਗ ਹੈ। ਸਾਡੇ ਸਰਦਾ ਸਿੰਘ ਯੂ ਐਸ ਏ ਵੱਲੋਂ ਉਹਨਾਂ ਦੇ ਪੁੱਤਰ ਗੁਰਨਾਮ ਸਿੰਘ ਤੇ ਹਰਜਿੰਦਰ ਸਿੰਘ, ਜੋ ਕਿ ਸਾਡੇ ਬਹੁਤ ਪੁਰਾਣੇ ਗਏ ਹੋਏ ਨੇ, ਸਾਡੇ ਪਿੰਡ ਨਾਲ ਜੁੜੇ ਹੋਏ ਨੇ, ਮਿੱਟੀ ਨਾਲ ਆਪਦੀ ਨਾਲ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਉਹ ਕਰ ਰਹੇ ਨੇ ਜੀ। ਤੇ ਹੁਣ ਸਾਡੇ ਸਤਨਾਮ ਸਿੰਘ ਸੱਤੀ ਸਰਪੰਚ ਸਿੰਘ ਨਾਲ ਉਹਨਾਂ ਨੇ ਜੋ ਵੀ ਕਰਨਾ ਜੀ, ਇਹਨਾਂ ਰਲ ਕੇ ਸਾਡੇ ਅੱਖਾਂ ਦਾ ਕੈਂਪ ਲਾਉਣਗੇ ਜੀ, ਜਿਹਦੇ ਵਿੱਚ ਜੋ ਵੀ ਵਿਚਾਰਾ ਗਰੀਬ ਮਤਲਬ ਹੈਗਾ ਜਿਹੜਾ ਜੀ, ਜਿਨ੍ਹਾਂ ਨੂੰ ਦਾਨ ਮਤਲਬ ਲੋੜ ਆ ਜੀ, ਉਹਨਾਂ ਦੇ ਲੈਂਜ ਵਗੈਰਾ ਪਾਉਣਗੇ ਜੀ, ਅੱਖਾਂ ਦਾ ਸਾਰਾ ਚੈੱਕਅਪ ਕਰਵਾਉਣਗੇ ਜੀ। ਹਾਂ, ਮੈਡੀਸਨ ਵੀ ਸਰ ਦਿੱਤੀ ਜਾਊ, ਸਾਰਾ ਕੁਝ ਫ੍ਰੀ ਕਰਨਗੇ ਜੀ।
ਇਸ ਤੋਂ ਇਲਾਵਾ ਜੇ ਕੋਈ ਗਰੀਬ ਆ, ਲੋੜਵੰਦ ਆ, ਉਹਨਾਂ ਵਾਸਤੇ ਵੀ ਮਦਦ ਕਰਦੇ ਆ ਜਾਂ ਕਿਸੇ ਦਾ ਘਰ?
ਹਾਂਜੀ ਸਰ, ਬਹੁਤ ਮਦਦ ਕਰਦੇ ਨੇ ਜੀ। ਕਿਸੇ ਨੂੰ ਕਿਤੇ ਲੈ ਕੇ ਜਾਣਾ, ਕੋਈ ਆਪਰੇਸ਼ਨ ਕਰਵਾਉਣਾ ਜਾਂ ਕੁਝ ਵੀ ਕਰਨਾ ਜੀ, ਤਾਂ ਸਾਡੇ ਸਤਨਾਮ ਸਿੰਘ ਸੱਤੀ ਸਰਪੰਚ ਲੈ ਕੇ ਜਾਂਦੇ ਨੇ ਜੀ। ਇਹਨਾਂ ਨੂੰ ਆਪਣਾ ਐਨ ਆਰ ਵੀ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ।
ਜਦੋਂ ਵੀ ਆਉਂਦੇ ਨੇ, ਮਤਲਬ ਫਿਰ ਅਮ, ਤੁਹਾਨੂੰ ਵੀ ਉਮੀਦ ਹੁੰਦੀ ਆ ਵੀ ਹੁਣ ਕੁਛ ਨਵਾਂ ਕਰਨਗੇ।
ਹਾਂਜੀ ਹਾਂਜੀ ਜ਼ਰੂਰ ਜੀ ਸਰ, ਸਾਨੂੰ ਹੁੰਦੀ ਆ ਜੀ, ਕਿਉਂਕਿ ਸਾਡੇ ਨਾਲ ਜੁੜੇ ਹੋਏ ਸਾਡੇ ਨਗਰ ਦਾ ਕਰਦੇ ਬਹੁਤ ਨੇ ਜੀ। ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ, ਐਨ ਆਰ ਵੀਰਾਂ ਦਾ ਜੀ।
ਐਨ ਆਰ I ਵੀਰਾਂ ਦਾ ਪੂਰਾ ਸਹਿਯੋਗ ਹੈ ਜੀ। ਪਿੰਡ ਦੀ ਨੁਹਾਰ ਬਦਲਣ ਤੇ ਲਾ ਲਓ, ਪਹਿਲਾਂ ਕੈਮਰੇ ਲੱਗੇ ਜੀ, ਸਟਰੀਟ ਲਾਈਟਾਂ ਲੱਗੀਆਂ, ਲਾ ਲਓ ਬੈਂਚ ਲੱਗੇ, ਦਰਖਤ ਲਾ ਲਓ ਜੀ, ਜਿਵੇਂ ਬੋਤਲ ਫਾਰਮ ਹੋ ਗਏ, ਖੰਜੂਰਾਂ ਹੋ ਗਈ, ਅੰਬ ਹੋ ਗਏ, ਜਾਮਣ ਹੋ ਗਈ ਜੀ, ਅਮਰੂਦ ਹੋ ਗਏ। ਤਕਰੀਬਨ ਐਨ ਆਰ I ਵੀਰਾਂ ਦਾ ਪੂਰਾ ਸਹਿਯੋਗ ਹੈ ਜੀ। ਉਹਨਾਂ ਦੇ ਮਨ ਵਿੱਚ ਹਮੇਸ਼ਾ ਇਹੀ ਰਹਿੰਦਾ ਵੀ ਆਪਾਂ ਪਿੰਡ ਨੂੰ ਉੱਚਾ ਲੈ ਕੇ ਜਾਣਾ ਜੀ। ਆਲੇ ਦੁਆਲੇ ਦੇ ਪਿੰਡਾਂ ਨਾਲੋਂ ਤਕਰੀਬਨ ਸਾਡਾ ਪਿੰਡ ਬਹੁਤ ਵਧੀਆ ਜੀ। ਦਿੱਖ ਪੱਖੋਂ ਹਾਂ ਜੀ, ਮਿੱਟੀ ਨਾਲ ਜੁੜੇ ਹੋਏ ਨੇ ਜੀ।
ਮਿੱਟੀ ਨਾਲ ਜੁੜੇ ਹੋਏ ਨੇ,
ਤਕਰੀ- ਤਕਰੀਬਨ ਜਿੱਦਾਂ ਅਸੀਂ ਕਹਿੰਦੇ ਹਾਂ ਤਾਂ ਪੈਸੇ ਭੇਜਦੇ ਨੇ ਜੀ। ਜਿਵੇਂ ਸਾਡੇ ਲਾ ਲਓ ਕੁਸ਼ਤੀ ਦੰਗਲ ਹੁੰਦਾ ਜੀ ਆਏ ਸਾਲ, ਉਹਦੇ 'ਚ ਪੂਰਾ ਵੱਧ ਤੋਂ ਵੱਧ ਸਹਿਯੋਗ ਦਿੰਦੇ ਨੇ। ਪਿਛਲੀ ਵਾਰ ਮਿਲਿਆ ਤਾਂ ਨੌ ਦਸ ਲੱਖ ਰੁਪਇਆ ਇਕੱਠਾ ਕਰਤਾ ਸੀਗਾ ਜੀ ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਤੇ ਵਧੀਆ ਤਰੀਕੇ ਨਾਲ ਲਾਏ ਨੇ ਜੀ, ਤੇ ਅੱਗੇ ਵੀ ਭੇਜਦੇ ਰਹਿੰਦੇ ਨੇ ਜੀ। ਤਕਰੀਬਨ ਭੇਜਤਾ ਹੋਣਾ ਜੀ ਪੱਚੀ ਤੀਹ ਲੱਖ ਰੁਪਇਆ ਜੀ, ਜਿਹੜਾ ਪਿੰਡ ਤੇ ਲੱਗ ਚੁੱਕਿਆ ਜੀ। ਪਿੰਡ ਦੀ ਪਿੰਡ ਦੀ ਦੇਖੇ ਦੱਸ ਰਹੀ ਹੈ ਜੀ।
ਕਿੰਨੇ
ਪਹਿਲਾਂ ਤਾਂ ਪਿੰਡ ਸਾਡਾ ਬਹੁਤ ਪਛੜਿਆ ਹੋਇਆ ਸੀਗਾ ਜੀ, ਤੇ ਲਾ ਲਓ ਜਿਵੇਂ ਇੱਧਰ ਦਿਹਾਤੀ 'ਚ ਦਿਹਾਤੀ ਵਾਲਿਆਂ ਨੂੰ ਨੀ ਪਤਾ ਹੁੰਦਾ ਸੀ ਵੀ ਕਣਕ ਦਾ ਸਾਡੇ 'ਚ ਆਉਂਦਾ, ਇੱਧਰ ਨਾਭੇ ਵਾਲਿਆਂ ਨੂੰ ਨੀ ਪਤਾ ਹੁੰਦਾ ਸੀਗਾ ਜੀ। ਲਾ ਲਓ ਐਮਪੀ ਵੀ ਨੀ ਉਰੇ ਦਾ ਕਦੇ ਕੋਈ ਆਇਆ ਜੀ।
ਲਵਾਰਸੇ ਹੋ ਚੁੱਕੇ ਸੀ ਪੂਰਾ।
ਹਾਂ, ਇਹ ਲਵਾਰਸੇ ਹੋ ਚੁੱਕਿਆ ਸੀਗਾ ਜੀ। ਹੁਣ ਐਨ ਆਰ I ਵੀਰਾਂ ਦਾ ਵੀ ਪੂਰਾ ਸਹਿਯੋਗ ਆ ਜੀ। ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਨਾਭਾ ਜੀ ਦਾ ਪੂਰਾ ਸਹਿਯੋਗ ਆ। ਉਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਪਿੰਡ ਤੇ ਕੰਮ ਹੋ ਰਹੇ ਨੇ।
ਤੇ ਸਰ, ਬਹੁਤ ਵਧੀਆ ਹੋਇਆ ਜੀ ਐਤਕੀ, ਕਿਸੇ ਕਦੇ ਨਹੀਂ ਹੋਇਆ ਜੀ ਇਹ ਜਿਹਾ ਜਿਹੜਾ ਐਤਕੀ ਕੰਮ ਹੋਇਆ ਜੀ। ਬਹੁਤ ਨੁਹਾਰ ਬਦਲੇ ਜੀ, ਪੁਰਾਣਿਆਂ ਦੇ ਆਈਆਂ ਨੇ, ਬਹੁਤ ਵਧੀਆ ਉਹਨਾਂ ਨੇ ਸਹਿਯੋਗ ਨਾਲ- ਨਾਲ ਬਣਿਆ ਜੀ ਕੰਮ ਸਾਰੇ ਜੀ। ਬਾਕੀ ਗੁਰਦੇਵ ਸਿੰਘ ਦੇਵਮਾਨ ਜੀ, ਉਹਨਾਂ ਨੇ ਬਹੁਤ ਜ਼ਿਆਦਾ ਭੇਜਦੇ ਨੇ ਜੀ ਪੈਸੇ, ਉਹਨਾਂ ਦਾ ਸਰਪੰਚ ਸਾਹਿਬ ਨਾਲ ਬਹੁਤ ਸਹਿਮਤੀ ਹੈ ਜੀ, ਉਹਦੇ ਨਾਲ ਕੰਮ ਚੱਲਦਾ ਜੀ। ਸਾਡੀ ਵੀ ਸਾਰੀ ਪੰਚਾਇਤ ਸਹਿਮਤੀ ਨਾਲ ਬਣੀ ਹੈ ਜੀ, ਉਹਦੇ ਕਰਕੇ ਜੀ ਸਾਰਾ ਕੰਮ ਵਧੀਆ ਹੋ ਰਿਹਾ। ਸਾਰਾ ਪਿੰਡ ਵੀ ਸਹਿਯੋਗ ਦਿੰਦਾ ਜੀ। ਜਿੰਨੇ ਵੀ ਆ ਬੂਟੇ ਲਏ ਨੇ ਜੀ, ਬਾਕੀ ਪਾਮ ਲਏ ਨੇ ਜੀ, ਸਾਰੇ ਸਹਿਯੋਗ ਨਾਲ ਲਏ ਐਨ ਆਰ I, ਬਾਕੀ ਯੂ ਐਸ ਏ ਸਰਦਾ ਸਿੰਘ ਜੀ, ਇਹਨਾਂ ਦੀ ਵੀ ਕਿਰਪਾ ਨਾਲ ਜੀ ਚੱਲਦਾ ਜੀ ਕੰਮ, ਬਹੁਤ ਵਧੀਆ ਜੀ ਡਿਵੈਲਪਮੈਂਟ ਹੋ ਰਹੀ ਹੈ ਜੀ।
ਪਹਿਲਾਂ ਸਕੂਲ ਦੇ ਕੀ ਹਾਲਾਤ ਸੀਗੇ?
ਸਕੂਲ ਦੇ ਤਾਂ ਬਹੁਤ ਬੁਰਾ ਹਾਲ ਸੀ ਜੀ। ਬਾਕੀ ਪਾਣੀ ਸਾਰੇ ਸਕੂਲ ਵਿੱਚ ਪੰਜ ਬੱਚੇ ਦੇ ਜੀ ਕੁੱਲ, ਹੁਣ ਤਾਂ ਬਹੁਤ ਬੱਚੇ ਵੱਧ ਗਏ ਜੀ, ਪੱਚੀ ਤੀਹ ਹੋ ਗਏ ਜੀ। ਐਕਣੇ ਮਹਾਰਾਜ ਨੇ ਕਿਰਪਾ ਕਰਤੀ ਜੀ। ਬਾਕੀ ਸਰਪੰਚ ਵਧੀਆ ਜੀ, ਚਲੋ ਜੀ, ਇਹਨੇ ਬਹੁਤ, ਬਾਕੀ ਸਾਰੀ ਪੰਚਾਇਤ ਰਲ ਮਿਲ ਕੇ ਕੰਮ ਚਲਾ ਰਹੀ ਹੈ ਜੀ।
ਨੌਜਵਾਨ ਸਰਪੰਚ ਜ਼ਰੂਰੀ ਹੈ ਪਿੰਡ ਦਾ?
ਹਾਂ, ਨੌਜਵਾਨ ਜ਼ਰੂਰੀ ਜ਼ਰੂਰੀ ਹੈ ਜੀ। ਬਾਕੀ ਪੰਚਾਇਤ ਸਾਰੇ ਚੰਗੇ ਹੈ ਜੀ, ਸਾਰੇ ਜਿਵੇਂ ਅਹ, ਜਦ ਸਰਪੰਚ ਸਾਹਿਬ ਫੋਨ ਕਰਦੇ ਨੇ, ਸਾਰੇ ਇੱਕਦਮ ਇਕੱਠੇ ਹੋ ਕੇ ਜਾਂਦੇ ਨੇ। ਜਿਹੜਾ ਕੋਈ ਕੰਮ ਹੋਵੇ ਜੀ, ਜਦੋਂ ਬੁਲਾਉਂਦੇ ਨੇ ਜੀ, ਅਸੀਂ ਨਾਲ ਦੀ ਨਾਲ ਜਾਂਦੇ ਹਾਂ ਜੀ।
ਇਸ ਮੌਕੇ ਤੇ ਸਕੂਲ ਦੀ ਅਧਿਆਪਕਾ ਮਨਜੀਤ ਕੌਰ ਦਾ ਕਹਿਣਾ ਹੈ ਕਿ ਕਦੇ ਉਹ ਸਮਾਂ ਸੀ ਜਦੋਂ ਸਕੂਲ ਵਿੱਚ ਛੱਪੜ ਦਾ ਰੂਪ ਧਾਰਨ ਕਰਕੇ ਇੱਥੇ ਮੱਛੀਆਂ ਦਾ ਰੈਣ ਬਸੇਰਾ ਸੀ, ਪਰ ਪਿੰਡ ਦੀ ਨੁਹਾਰ ਬਦਲਣ ਵਿੱਚ ਐਨ ਆਰ I Gurnam Singh ਦਾ ਅਹਿਮ ਯੋਗਦਾਨ ਹੈ। ਹੁਣ ਬੱਚੇ ਵੀ ਬਹੁਤ ਜ਼ਿਆਦਾ ਹੋ ਗਏ ਹਨ ਅਤੇ ਸਕੂਲ ਨੂੰ ਚਾਰ ਚੰਦ ਲੱਗੇ ਹਨ। ਇਹ ਸਭ ਪਿੰਡ ਵਾਸੀਆਂ ਦੀ ਮਿਹਨਤ ਅਤੇ ਗੁਰਨਾਮ ਸਿੰਘ ਵੱਲੋਂ ਦਿੱਤੇ ਸਹਿਯੋਗ ਸਦਕਾ ਹੈ।
ਅਹ ਮੈਂ ਦੋ ਸਾਲ ਪਹਿਲਾਂ ਇੱਥੇ ਡੈਪੂਟੇਸ਼ਨ ਤੇ ਆਈ ਸੀ ਤੇ ਇੱਥੇ ਬਹੁਤ ਬੁਰਾ ਹਾਲ ਸੀਗਾ। ਅਹ ਜਿਹੜਾ ਟੋਬਾ ਸੀ ਓਵਰਫਲੋ ਸੀਗਾ ਤੇ ਉਹਦਾ ਸਿਰ- ਸਾਰਾ ਪਾਣੀ ਸੀ ਉਹ ਸਕੂਲ ਦੇ ਵਿੱਚ ਐਂਟਰ ਕਰ ਜਾਂਦਾ ਸੀ, ਸਿਰਫ ਕਮਰੇ ਬਚਦੇ ਸੀਗੇ ਤੇ ਆਲ ਓਵਰ ਸਾਰੇ ਸਕੂਲ ਦੇ ਵਿੱਚ ਟੋਬੇ ਦਾ ਪਾਣੀ ਤੇ ਮੱਛੀਆਂ ਸੀਗੀਆਂ। ਤੇ ਫਿਰ ਉਸ ਤੋਂ ਬਾਅਦ ਜਿਹੜੇ ਐਨ ਆਰ I ਵੀਰਸ ਨੇ, ਇੱਥੋਂ ਦੇ ਮੌਜੂਦਾ ਸਰਪੰਚ ਨੇ ਸਰ- ਸਰਦਾਰ ਸਤਨਾਮ ਸਿੰਘ ਸੱਤੀ ਜੀ, ਉਹਨਾਂ ਨੇ ਟੋਬੇ ਦਾ ਕੰਮ ਕਰਵਾਇਆ ਤੇ ਸਕੂਲ ਦੇ ਵਿੱਚ ਸੌ ਡੇਢ ਸੌ ਦੇ ਲਗਭਗ ਟਰਾਲੀ ਮਿੱਟੀ ਦੀ ਪਵਾਈ ਤੇ ਸਾਰਾ ਪੱਧਰ ਲੈਵਲਿੰਗ ਕਰਵਾਈ।
ਪਹਿਲਾਂ ਕਿੰਨੇ ਬੱਚੇ ਆਉਂਦੇ ਸੀ ਇੱਥੇ?
ਤਕਰੀਬਨ ਪੰਦਰਾਂ ਦੇ ਨੀਅਰ ਅਬਾਊਟ ਸਟੂਡੈਂਟ ਸੀਗੇ ਜਿਹੜੇ ਰੈਗੂਲਰ ਸੀਗੇ ਤੇ ਹੁਣ ਸਾਡੀ ਜਿਹੜੀ ਤੀਹ ਸਟੂਡੈਂਟਸ ਹੋ ਚੁੱਕੇ ਹੈ, ਡਬਲ ਹੋ ਚੁੱਕੇ ਹੈ। ਉਹਨਾਂ ਨੂੰ ਸਕੂਲ ਨੂੰ ਬਹੁਤ ਸਾਰਾ ਸਹਿਯੋਗ ਦਿੱਤਾ ਜਾਂਦਾ ਹੈ, ਜਿੱਦਾਂ ਬੱਚਿਆਂ ਦੇ ਨਾਲ ਬਰਥਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਜਦੋਂ ਉਹਨਾਂ ਦੇ ਕਿਸੇ ਵੀ ਪਰਿਵਾਰਕ ਮੈਂਬਰ ਦਾ ਕੋਈ ਬਰਥਡੇ ਹੁੰਦਾ, ਕੋਈ ਫੰਕਸ਼ਨ ਹੁੰਦਾ ਹੈ, ਤਾਂ ਉਹ ਬੱਚਿਆਂ ਨਾਲ ਸਾਂਝਾ ਕਰਦੇ ਨੇ ਹਰ ਖੁਸ਼ੀ ਨੂੰ। ਬੱਚਿਆਂ ਨੂੰ ਸਟੇਸ਼ਨਰੀ, ਬੈਗਸ ਵਗੈਰਾ ਡਿਸਟ੍ਰੀਬਿਊਟ ਕੀਤੇ ਜਾਂਦੇ ਨੇ ਉਹਨਾਂ ਵੱਲੋਂ ਤੇ ਸਕੂਲ ਦੇ ਵਿੱਚ ਜਿਵੇਂ ਪਾਮ ਵਗੈਰਾ ਤੇ ਖਜੂਰ ਤੇ ਪੌਦੇ ਵੀ ਲਗਾਏ ਗਏ ਨੇ। ਕਾਫੀ ਜ਼ਿਆਦਾ ਉਹਨਾਂ ਦੀ ਹੈਲਪ ਸਾਨੂੰ ਮਿਲੀ ਹੈ।
ਅਸੀਂ ਚਾਹੁੰਦੇ ਹਾਂ ਕਿ ਅਜਿਹੇ ਪਿੰਡ ਹੋਰ ਵੀ ਪੰਜਾਬ ਦੇ ਵਿੱਚ ਹੋਣ ਜੋ ਸ਼ਹਿਰਾਂ ਵਾਂਗ ਲੱਗਣ। ਅਸੀਂ ਆਪਣੀ ਪਿੰਡ ਦੀ ਪੰਚਾਇਤ ਅਤੇ ਐਨ ਆਰ I ਵੀਰ ਗੁਰਨਾਮ ਸਿੰਘ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਪਿੰਡ ਦੀ ਨੁਹਾਰ ਹੀ ਬਦਲ ਦਿੱਤੀ।
Desh Doaba T V ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।